ਵਿਦੇਸ਼ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਇਟਲੀ ਗਏ ਅੰਮ੍ਰਿਤਸਰ ਦੇ ਪਿੰਡ ਬੋਹਲੀਆਂ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ, ਰੋਜ਼ੀ ਰੋਟੀ ਕਮਾਉਣ ਦੇ ਲਈ 5 ਸਾਲ ਪਹਿਲਾਂ ਇਹ ਮੁੰਡਾ ਵਿਦੇਸ਼ ਗਿਆ ਸੀ। ਤਿੰਨ ਭੈਣਾਂ ਦਾ ਇਕਲੌਤਾ ਭਰਾ 28 ਸਾਲਾ ਸੁਖਜਿੰਦਰ ਸਿੰਘ, ਜਿਸ ਦੀ ਅਚਾਨਕ ਹੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨਾਲ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਮ੍ਰਿਤਕ ਨੌਜਵਾਨ ਦੇ ਮਾਤਾ ਪਿਤਾ ਤੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਘਰ ਦੀ ਮਾਲੀ ਹਾਲਤ ਨੂੰ ਸੁਧਾਰਨ ਦੇ ਲਈ ਇਹ ਮੁੰਡਾ ਇਟਲੀ ਗਿਆ ਸੀ ਤੇ ਉੱਥੇ ਉਸ ਦੀ ਅਚਾਨਕ ਹੀ ਮੌਤ ਹੋ ਗਈ ਹੈ, ਜਿਸ ਕਾਰਨ ਕਿ ਪਰਿਵਾਰ ਹੁਣ ਇਹ ਮੰਗ ਕਰ ਰਿਹਾ ਹੈ ਕਿ ਜਲਦ ਤੋਂ ਜਲਦ ਪੁੱਤ ਦੀ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ ਤਾਂ ਜੋ ਉਹਨਾਂ ਵੱਲੋਂ ਅੰਤਮ ਸੰਸਕਾਰ ਕੀਤਾ ਜਾ ਸਕੇ। ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਹਾਂਜੀ ਭਾਜੀ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਕੁਲਵੰਤ ਸਿੰਘ, ਪਿੰਡ ਬੋਹਲੀਆਂ।
ਅੱਛਾ, ਕੀ ਬੇਟੇ ਦਾ ਕੀ ਨਾਂ ਹੈ ਜੀ ਭਾਜੀ?
ਸੁਖਜਿੰਦਰ।
ਕੀ ਗੱਲ ਹੋਈ ਬੇਟੇ ਨੂੰ?
ਪਤਾ ਨਹੀਂ ਲੱਗਾ ਕਿਆ ਹੋ ਗਿਆ, ਅਟੈਕ ਹੀ ਹੋ ਗਿਆ।
ਅੱਛਾ ਜੀ। ਕਿੰਨੀ ਉਮਰ ਉਹਦੀ ਬੇਟੇ ਦੀ?
28 ਸਾਲ।
ਕਿੱਦਾਂ ਭੇਜਿਆ? ਕਰਜ਼ਾ ਚੁੱਕ ਕੇ ਭੇਜਿਆ ਸੀ ਕਿਸ ਤਰੀਕੇ?
ਕਰਜ਼ਾ ਚੁੱਕ ਕੇ ਭੇਜਿਆ ਉਹ ਤਾਂ ਮੁਫਤ ਥੋੜ੍ਹਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਸਾਥ ਕਾ ਵੀ ਸਾਨੂੰ ਜੋ ਮਸਲਾ ਇਹਨਾਂ ਦਾ ਕਰੋ।
ਮਤਲਬ ਇਹਦੀ ਡੈੱਡ ਬੋਡੀ ਜਿਹੜੀ ਇਹਦੀ ਲਿਆਂਦੀ ਜਾਏ ਤਾਂ ਕਿ
ਹਾਂ, 100 ਬਾਬੇ ਦੇ ਲਿਆਂਦੀ ਜਾਵੇ ਸਾਰੇ।
ਹੱਥੀਂ ਕਿਰਿਆ ਕਰਮ ਕਰਨਾ ਚਾਹੁੰਦੇ ਹੋ ਦੱਸੋ?
ਹਾਂ, ਹਾਂਜੀ, ਤਾਂ ਕਿ ਭੈਣ ਭਰਾ ਤੇ ਜਿਹੜੇ ਮਾਂ ਪਿਓ ਜਿਹੜਾ ਉਹਨਾਂ ਦੀ ਤਸੱਲੀ ਹੋ ਜਾਵੇ।
ਵਾਹ। ਫੇਰ ਆਹੋ ਤਸੱਲੀ ਹੋ ਜਾਓ ਕਰੀਏ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ।
ਬੇਟੇ ਦਾ ਕੀ ਨਾਂ ਸੀ?
ਬੱਚੇ ਦਾ ਕੀ ਨਾਂ ਸੀਗਾ?
ਸੁਖਜਿੰਦਰ ਸਿੰਘ।
ਕੀ ਗੱਲਬਾਤ ਹੋਈ, ਪਤਾ ਲੱਗਾ ਜੀ ਕਦੋਂ ਭੇਜਿਆ ਸੀ, ਕਦੋਂ ਗਿਆ ਸੀ?
5 ਸਾਲ ਹੋ ਗਏ ਗਏ ਨੂੰ। ਹਾਂਜੀ।
ਫੋਨ ਤੇ ਕੋਈ ਗੱਲਬਾਤ ਹੋਈ ਹੈ? ਅਖੀਰਲੀ ਵਾਰ ਕੀ ਗੱਲਬਾਤ ਹੋਈ ਹੈ? ਠੀਕ ਠਾਕ ਸੀ ਜਦੋਂ ਪਹਿਲਾਂ ਗੱਲ ਕੀਤੀ?
ਹਾਂਜੀ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਹੀ ਵਧੀਆ ਹੀ ਆ, 2 ਦਿਨ ਹੀ ਪਹਿਲਾਂ ਕੀਤੀ।
ਹਾਂਜੀ।
ਕੀ ਗੱਲ ਹੋਈ ਸੀ ਤੁਹਾਡੀ ਕੀ ਤੇ ਲਾਸਟ ਕੋਈ ਗੱਲ ਹੋਈ ਤੁਹਾਨੂੰ? ਦੱਸਦਾ ਕਿ ਮੈਂ ਠੀਕ ਨਹੀਂ ਗਾ ਮੰਮੀ?
ਆਂਦਾ ਮੰਮੀ ਮੈਨੂੰ ਸਾਹ ਚੜ੍ਹਦਾ ਤੇ ਮੇਰੇ ਕੋਲ ਜਦੋਂ ਮੈਂ ਤੁਰਦਾ ਤਾਂ ਮੈਨੂੰ ਥੋੜਾ ਥੋੜਾ ਸਾਹ ਚੜ੍ਹਦਾ। ਸੱਟ ਲੱਗੀ ਸੀ, ਉਹ 3 ਮਹੀਨੇ ਹੋ ਗਏ ਸੀ। ਤੇ ਉਹ ਘਰ ਮੈਂ ਸਗੋਂ ਇਹ ਆਖਿਆ, ਮੈਂ ਖਰੇ ਘਰ ਤੂੰ ਰਹਿਣਾ ਆ ਤੇ ਤੁਰਿਆ ਫਿਰਦਾ ਨਹੀਂ, ਤਾਂ ਕਰਕੇ ਖਰੇ ਸਾਹ ਚੜ੍ਹਦਾ, ਹੁਣ ਇਹਨੇ ਕੰਮ ਤੇ ਜਾਣਾ ਤੇ ਮੈਂ ਕਿਹਾ ਫਰਕ ਪੈ ਜਾਊਗਾ। ਉੱਦਣ ਹੀ ਕੰਮ ਤੇ ਜਾਣਾ, ਉੱਦਣ ਮੁੱਕ ਗਿਆ ਸਗੋਂ।
ਕੀ ਹੁਣ ਸਿਰਫ ਮੰਗ ਕੀ ਕਰਦੇ ਜੇ ਪੁੱਤ ਦੀ ਘਰ ਲਿਆ ਕੇ ਕਿਰਿਆ ਕਰਮ ਕਰਾਉਣਾ ਚਾਹੁੰਦੇ?
ਹਾਂਜੀ, ਅਸੀਂ ਆਨੇ ਸਾਡਾ ਬੇਟਾ ਘਰ ਆਵੇ। ਇਹੋ ਹੀ ਮੰਗ।
ਸਰਕਾਰ ਕੋਲੋਂ ਅਸੀਂ ਇਹੋ ਮੰਗ ਕਰਦੇ ਆ ਕਿ ਸਾਡਾ ਭਰਾ ਛੇਤੀ ਛੇਤੀ ਇੱਧਰ ਮੰਗਾਇਆ ਜਾਵੇ।
ਮੇਰਾ ਨਾਮ ਸੁਰਿੰਦਰ ਸਿੰਘ, ਮੇਰਾ ਪਿੰਡ ਧੂਰੀਆਂ ਵਾ। ਮੇਰੇ ਹਾਂਜੀ, ਮੇਰੇ ਰਿਲੇਟਿਡ।
ਤੇ ਤੁਹਾਡੇ ਰਿਲੇਟਿਵ ਹੈ ਜੀ? ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਕੀ ਹੋਈ ਹੈ?
ਅਸੀਂ ਇਹੋ ਚਾਹੁੰਦੇ ਚਾਹੁੰਦੇ ਹਾਂ ਵੀ ਜਿਹੜਾ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਇਕਲੌਤਾ ਬੇਟਾ ਸੀ, ਉਹਦੇ ਕਿਸੇ ਕਾਰਨ ਕਰਕੇ ਡੈਥ ਹੋ ਗਈ ਉਹਦੀ, ਜਿਹੜਾ ਅਜੇ ਕਲੀਅਰ ਨਹੀਂ ਹੋਇਆ ਵੀ ਇਹ ਕਿਵੇਂ ਹੋਈ ਆ, ਹਾਰਟ ਅਟੈਕ ਆ ਜਾਂ ਕੁਛ ਵੀ ਹੈਗਾ। ਉਹ ਮੈਡੀਕਲ ਰਿਪੋਰਟ ਆਉਣ ਤੇ ਫਿਰ ਬਾਅਦ ਚ ਪਤਾ ਲੱਗਾ। ਅਸੀਂ ਤਾਂ ਪ੍ਰਸ਼ਾਸਨ ਤੋਂ ਉਹ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਇੱਥੇ ਮੰਗਾਈ ਜਾਵੇ ਤਾਂ ਕਿ ਭੈਣ ਭਰਾ ਮਾਂ ਪਿਓ ਸਾਰੇ ਆਪਣੇ ਹੱਥ ਜਿਹੜਾ ਉਹਨਾਂ ਦੇ ਘਰ।
ਕਿਹੜੇ ਹਾਲਾਤਾਂ 'ਚ ਭੇਜਿਆ ਸੀ ਰਿਸ਼ਤੇ ਨਾਲ?
ਮਤਲਬ ਜਦੋਂ ਆਪਾਂ ਗਰੀਬੀ ਨੂੰ ਦੂਰ ਕਰਨ ਵਾਸਤੇ ਘਲਾਉਂਦੇ ਹਾਂ, ਜਦੋਂ ਆਪਾਂ ਨੂੰ ਕੋਈ ਕੰਮ ਇੱਥੇ ਸਰਕਾਰਾਂ ਨਹੀਂ ਦਿੰਦੀਆਂ ਤਾਂ ਫੇਰ ਹੀ ਘਲਾਉਂਦੇ ਹਾਂ ਆਪਾਂ ਨੂੰ। ਇਹਦੇ ਕੱਲਾ ਕੱਲਾ ਬੱਚਾ ਕਿਹਦਾ ਜੀ ਕਰਦਾ ਵੀ ਮੈਂ ਇੰਨੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ।
ਰੋਜ਼ੀ ਰੋਟੀ ਕਮਾਉਣ ਲਈ ਨਾ ਭੈਣਾਂ ਦਾ ਭਰਾ।
ਤਿੰਨਾਂ ਭੈਣਾਂ ਦਾ ਭਰਾ ਸੀ ਇਕੱਲਾ। ਮਤਲਬ ਪੁਰਜੋਰ ਅਸੀਂ ਤੇ ਇਹੋ ਸਿਫਾਰਸ਼ ਕਰਨੇ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਏ ਤਾਂ ਕਿ ਭੈਣਾਂ ਭਰਾਵਾਂ ਨੂੰ ਚੈਨ ਆ ਜਾਏ ਵੀ ਅਸੀਂ ਆਪਣੇ ਹੱਥੀਂ ਉਹਦੀ ਕਿਰਿਆ ਕਰਮ ਕੀਤਾ, ਯਕੀਨ ਹੋ ਜਾਏ।